ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਤ ਨਾਮ ਹੋਵੋਗੇ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਚੰਨੀ ਜਿਹੜੇ ਕਿ ਬੜੇ ਗਹਿਰੇ ਦੋਸ ਸੀਗੇ ਵਿਕਰਮ ਸਿੰਘ ਮਜੀਠੀਆ ਦੇ ਕਸੂਤਾ ਫਸ ਗਏ ਨੇ ਕਿ ਵਜ੍ਹਾ ਬਣੀ ਹੈ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਣੀ ਫਿਰ ਕਰਨੀ ਹੈ ਉਸ ਤੇ ਵਿਚਾਰ ਭਾਜੀ ਪੰਜਾਬੀਓ ਸਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦਾ ਯਾਰ ਯਾਨੀ ਚੰਨੀ ਭਾਵੇਂ ਉਹਨੇ ਆਪਣੇ ਬਿਆਨ ਵਾਪਸ ਲੈ ਲੇ ਹੁਣ ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਨੂੰ ਬਹੁਤ ਜ਼ਿਆਦਾ ਪੁੱਠਾ ਬੋਲੇ ਸੀ ਚੰਨੀ ਸਾਹਿਬ ਕੱਲ ਤੁਹਾਨੂੰ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਹੇ ਆ ਕਿਉਂਕਿ ਚੰਨੀ ਵੀ ਫਸ ਗਿਆ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਔਰ ਦੂਜੇ ਪਾਸੇ ਉਹਨੇ ਇੱਕ ਸਵਾਲ ਕੀਤਾ ਸੀ ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਇਹ ਨਿੱਜੀ ਤੌਰ ਤੇ ਕਿਹਾ ਗਿਆ ਕਿ ਕਿ ਬਿਕਰਮ ਸਿੰਘ ਮਜੀਠੀਆ ਦੀ ਸਪੋਰਟ ਕਰਦੇ ਹੋਇਆ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਨੀ ਮਾਰੀ ਸ਼ਹਾਬ ਅਲੀ ਬੋਲੀ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋਇਆ ਕਿਉਂਕਿ ਚੰਨੀ ਹੈ ਜਿਹੜਾ ਦਰਾ ਸਾਲ ਦੇ ਵਿੱਚ ਉਹਦੀ ਨਾ ਤਾਂ ਕੋਈ ਪੰਜਾਬੀ ਔਰ ਨਾ ਉਹਦੀ ਕੋਈ ਸ਼ਹਾਬ ਅਲੀ ਚੰਗੀ ਨਹੀਂ ਹੈ ਇਹ ਪੰਜਾਬ ਦੇ ਲੋਕਾਂ ਨੇ ਵੀ ਸਿੱਧ ਕਰ ਦਿੱਤਾ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਚੰਨੀ ਦੀ ਨੀਕਰ ਦੇ ਵਿੱਚ ਜੂਹੇ ਕਿਵੇਂ ਛੱਡਣੇ ਉਹ ਵੀ ਤੁਹਾਡੇ ਸਾਹਮਣੇ ਅੱਜ ਖਬਰ ਸੁਣਾਵਾਂਗੇ ਕਹਿਣ ਕਰਨ ਵਾਲਾ ਚੰਨੀ ਕਸੂਤਾ ਫਸ ਗਿਆ ਯਾਨੀ ਪੰਜਾਬ ਦੇ ਮੁੱਖ ਮੰਤਰੀ ਔਰ ਅਰਵਿੰਦ ਕੇਜਰੀਵਾਲ ਤੇ ਉਨੇ ਟਿੱਪਣੀ ਕਰ ਦਿੱਤੀ ਹੈ ਜਿਹੜੀ ਕਿ ਨਿੱਜੀ ਤੌਰ ਦੇ ਉੱਤੇ ਕੀਤੀ ਆ ਉਹਨੂੰ ਨਹੀਂ ਕਰਨੀ ਚਾਹੀਦੀ ਸੀ ਔਰ ਦੂਜੇ ਪਾਸੇ ਪਹਿਲਾਂ ਦੇਖੋ ਇਹ ਕਿੱਡੀ ਮਾੜੀ ਸਿਆਸਤ ਦੇ ਲੋਕ ਨੇ ਪਹਿਲਾਂ ਕਹਿੰਦਾ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਗਲਤ ਕਰ ਦਿੱਤਾ ਜਦੋਂ ਥੋੜਾ ਜਿਹਾ ਤਾਂ ਦਿਖਦਾ ਤੇ ਫਿਰ ਇਹਨਾਂ ਨੂੰ ਪਤਾ ਲੱਗਦਾ ਕਿ ਭਾਈ ਇਹ ਬਿਆਨ ਵਾਪਸ ਲੈਣੇ ਪੈਣਗੇ ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਐਕਸ਼ਨ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਯਾਨੀ ਕਾਂਗਰਸ ਦੇ ਵਿੱਚ ਤਰਥੱਲੀ ਮਚ ਗਈ ਹੈ ਕਿਉਂਕਿ ਚੰਨੀ ਬਹੁਤ ਸਾਰੇ ਦਿਨਾਂ ਤੋਂ ਬੁਰਕ ਰਿਹਾ ਸੀ ਉਹਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਜੋ ਮਾੜਾ ਬੋਲਿਆ ਉਹਦੇ ਉੱਤੇ ਭਾਰੀ ਪੈ ਗਿਆ ਪਹਿਲਾਂ ਮਝੂਠੀਏ ਦੇ ਚੱਕਰ ਵਿੱਚ ਫਸਦਾ ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਇੱਕ ਭਾਸ਼ਣ ਦਿੰਦਾ ਭਾਸ਼ਣ ਵੀ ਪੰਜਾਬੀ ਦੇ ਵਿੱਚ ਨਹੀਂ ਹਿੰਦੀ ਦੇ ਵਿੱਚ ਦਿੰਦਾ ਔਰ ਉਸ ਤੋਂ ਬਾਅਦ ਪੰਜਾਬ ਦੇ ਕੁਝ ਲੋਕ ਉਹਦੇ ਪਿੱਛੇ ਲੱਗੇ ਸੀ ਉਹਨਾਂ ਲੋਕਾਂ ਦੇ ਵੀ ਕੰਨ ਹੋ ਗਏ ਨੇ ਜੋ ਜਿਹੜਾ ਚੰਨੀ ਆ ਦਰਾਂ ਸਾਲ ਦੇ ਵਿੱਚ ਮੈਂਟਰ ਹੋ ਚੁੱਕਿਆ ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੀ ਸਰਕਾਰ ਸਿੱਧੇ ਤੌਰ ਦੇ ਉੱਤੇ ਜੇ ਕਲੈਕਸ਼ਨ ਵੀ ਕਰਦੀ ਹੈ ਤਾਂ ਉਹਦੇ ਉੱਤੇ ਵੀ ਇਹ ਲੀਡਰ ਹੈ ਜਿਹੜੇ 도ਗਲੇ ਇਹ ਸਵਾਲ ਚੱਕ ਦਿੰਦੇ ਨੇ ਤਾਂ ਹੁਣ ਚੰਨੀ ਦੀ ਨਿਕਰ ਦੇ ਵਿੱਚ ਚੂਹੇ ਛੜਨ ਜਾ ਰਹੇ ਆ ਭਗਵੰਤ ਮਾਨ ਬੜੇ ਹੀ ਧਿਆਨ ਦੇ ਨਾਲ ਇਹ ਖਬਰ ਸੁਣਨੀ ਆ ਕਿਉਂਕਿ ਪਹਿਲ ਚੰਨੀ ਨੇ ਕੀਤੀ ਹੈ ਮੁੱਖ ਮੰਤਰੀ ਨੇ ਨਹੀਂ ਪਹਿਲਾਂ ਚੰਨੀ ਨੇ ਵਾਅਦਾ ਕੀਤਾ ਉਸ ਤੋਂ ਬਾਅਦ ਕਿ ਭਾਈ ਜੇਕਰ ਵਿਕਰਮ ਸਿੰਘ ਮਜੀਠੀਆ ਦੇ ਪੱਖ ਵਿੱਚ ਜਾਓਗੇ ਯਾਨੀ ਬਹੁਤ ਵੱਡਾ ਤਸਕਰ ਹੈ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਬਾਦਲਾਂ ਦਾ ਉਸ ਤੋਂ ਬਾਅਦ ਚੰਨੀ ਨੇ ਛੇੜਾ ਛੇੜ ਦਿੱਤਾ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਵਾ ਤਬਾ ਕੀ ਬੋਲੇ ਨੇ ਪਹਿਲਾਂ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਜਾਂਦਾ ਤਾਂ ਫੋਰ ਉਹਦੀ ਨੀਕਰ ਦੇ ਵਿੱਚ ਕਹਿੰਦੇ ਹੁਣ ਚੂਹੇ ਵੀ ਛੱਡੇ ਜਾਣਗੇ ਇਹ ਗੱਲ ਵੀ ਪਈ ਆ ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿਹ ਬਿਆਨ ਕੀਨੇ ਦਿੱਤਾ ਸੀ ਪਹਿਲਾਂ ਕਿ ਨੀਕਰ ਦੇ ਵਿੱਚ ਅਸੀਂ ਚੂਹੇ ਛੱਡ ਦਾਂਗੇ ਔਰ ਨਾਲੇ ਨਾਲੇ ਤਾਂ ਇਹਦੀ ਪੰਜਾਬੀ ਔਰ ਨਾਲੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਵਾਅਦਾ ਕਿਵੇਂ ਕੀਤਾ ਸੀ ਸੁਣੋ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢਿੱਲੇ ਪਈਏ ਨੱਕ ਵਿੱਚ ਦਮ ਕਰਦੇ ਰਹੀਏ ਐਵੇਂ ਕੋਈ ਨਹੀਂ ਆਉਂਦਾ ਨਹੀਂ ਇੱਕ ਵਾਰੀ ਉੱਠ ਗਿਆ ਬੇੜਾ ਔੜ ਕੇ ਹੱਥ ਆਉਂਦਾ ਨਹੀਂ ਸੋ ਅੱਜ ਤੁਹਾਨੂੰ ਬੇਨਤੀ ਕਰ ਰਹਾ ਹਾਂ ਕਿ ਹੁਣ ਢਿੱਲੇ ਨਾ ਪੈ ਜਿਓ ਇਹ ਧਿਆਨ ਰੱਖਿਓ ਵਿੱਚ ਤੇ ਕੋਈ ਪਿੱਗ ਨਾ ਜਾਣ ਕੋਈ ਦਾਣੇ ਵਿੱਚ ਨਾ ਆ ਜਾਏ ਕਈਆਂ ਨੂੰ ਪੈਸੇ ਦੀ ਨੋਟ ਹੁੰਦੀ ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣਾ ਹੀ ਨਹੀਂ ਖੈ ਸੋ ਧਿਆਨ ਰੱਖਿਓ ਇਹ ਕਾਰ ਨਹੀਂ ਚਾਹੀਦੀ ਹੈ ਘਾਟੇ ਵਿੱਚ ਘਾਟਾ ਕੋਈ ਬਾੜ ਬੰਕਰੀ ਕਰ ਸਕਦਾ ਆ ਖੜਾ ਚੰਨੀ ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਹਾਂ ਕੋਈ ਨਾ ਸਿਆ ਕਾਲਾ ਜੱਟ ਦਾ ਧਿਆਨ ਵਿੱਚ ਜਾਨ ਹੈ ਪਾਰਟੀ ਲੜਾਈ ਮੂਰੇ ਹੋ ਕੇ ਲੜਨੀ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੜਨੀ ਹੈ ਜਿੱਦਣ ਕਾਂਗਰਸ ਦੇ ਸਰਕਾਰ ਆ ਗਈ ਇਹਨਾਂ ਦੇ ਮੂੰਹ ਦਾ ਸਭ ਮੈਂ ਪੰਨਣੀਆ ਮੈਂ ਤੁਹਾਨੂੰ ਅੱਜ ਦੱਸਣਾ ਆਹ ਜਿਹੜਾ ਕੇਜਰੀ ਵਾਲਾ ਨਾ ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਨੇ ਆ ਤਾਂ ਸੁਣ ਲੈ ਪੰਜਾਬ ਵਾਲੇ ਇਹ ਨੇ ਪੰਜਾਬ ਦੇ ਲੀਡਰ ਜਿਹੜੇ ਕਹਿੰਦੇ ਅਸੀਂ ਕਾਂਗਰਸ ਦੇ ਨੇਤਾ ਆਂਗੇ ਪਰ ਮੈਂ ਹੁਣ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਪੁੱਛਣੀ ਚਾਹਣਾ ਕਿ ਇੱਕ ਸਿਆਣੀ ਸੋਚੀ ਉਮਰ ਦੇ ਵਿੱਚ ਉਹ ਨੀਕਰ ਦੇ ਵਿੱਚ ਕਹਿੰਦਾ ਮੈਂ ਚੂਹੇ ਛੱਡੂਗਾ ਜੇਕਰ ਸਾਡੀ ਸਰਕਾਰ ਆਉਂਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਨਾਲਸਾ ਕਹਿੰਦਾ ਮੈਂ ਪੰਨੂ ਪਰਾਂ ਤੁਸੀਂ ਇਹ ਵੇਖੋ ਇਹ ਸਿਆਸਤ ਹੁੰਦੀ ਹੈ ਇਹਨੂੰ ਲੀਡਰ ਬਾਜੀ ਕਹਿੰਦੇ ਨੇ ਕਿਉਂਕਿ ਪੰਜਾਬ ਦਾ ਮੌਜੂਦਾ ਇੱਕ ਮੁੱਖ ਮੰਤਰੀ ਹੈ ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਹੈ ਤਾਂ ਪੂਰਾ ਦੇਸ਼ ਉਹਦਾ ਸਤਿਕਾਰ ਕਰਦਾ ਕਿਉਂਕਿ ਭਾਈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਬਣਦਾ ਵੀ ਹੈ ਔਰ ਦੂਜੇ ਪਾਸੇ ਸਾਡੀ ਸਟੇਟ ਦੇ ਮੁੱਖ ਮੰਤਰੀ ਐਸ ਵਕਤ ਭਗਵੰਤ ਮਾਨ ਨੇ ਚਾਹੇ ਰੱਖ ਵਿਰੋਧ ਕਰਦੇ ਹੋਣ ਲੋਕ ਪਰ ਨਿੱਜੀ ਤੌਰ ਦੇ ਉੱਤੇ ਇਥੋਂ ਤੱਕ ਜਾਣਾ ਕਿਤੇ ਨਾ ਕਿਤੇ ਸਵਾਲ ਬਹੁਤ ਵੱਡੇ ਬਣ ਜਾਂਦੇ ਨੇ ਖੁਦ ਆਪਣੇ ਆਪ ਬੰਦਾ ਘੇਰੇ ਦੇ ਵਿੱਚ ਆ ਜਾਂਦਾ ਤਾਂ ਜਿਹੜਾ ਚਰਨਦੀਪ ਸਿੰਘ ਚੰਨੀ ਨੇ ਬਿਆਨ ਦੇ ਦਿੱਤਾ ਤਾਂ ਹੁਣ ਉਹਦੇ ਵੀ ਨੀਕਰ ਦੇ ਵਿੱਚ ਭਗਵੰਤ ਮਾਨ ਸਾਹਿਬ ਡਿਬਰੂਗੜ੍ਹ ਦੇ ਵਿੱਚ ਭੇਜਣਗੇ ਇਹਨਾਂ ਨੂੰ ਕਿਉਂਕਿ ਜਿਹੜੇ ਇਹ ਸ਼ਰਾਬ ਲਈ ਵਰਤ ਰਹੇ ਨੇ 10 ਸਾਲ ਦੇ ਵਿੱਚ ਦੋ ਚਾਰ ਲੋਕਾਂ ਦੇ ਸਾਹਮਣੇ ਟੁਟਕਲੇ ਕਹਾਣੀਆਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ ਪਰ ਜਦੋਂ ਐਕਸ਼ਨ ਹੁੰਦਾ ਤਾਂ ਉਦੋਂ ਇਹਨਾਂ ਲੋਕਾਂ ਦੀਆਂ ਚੀਕਾਂ ਵੀ ਬੜੀ ਛੇਤੀ ਨਿਕਲਦੀਆਂ ਨੇ ਜਿਵੇਂ ਕਿ ਹੁਣ ਬਿਕਰਮ ਸਿੰਘ ਮੰਜੀਠੀਆ ਉਹ ਚਿੱਟੇ ਦਾ ਬਹੁਤ ਵੱਡਾ ਸਮਗਲਰ ਬਹੁਤ ਵੱਡਾ ਤਸਕਰ ਕਹਿ ਸਕਦੇ ਆ ਪੰਜਾਬ ਦਾ ਸਭ ਤੋਂ ਵੱਡਾ ਤਸਕਰ ਯਾਨੀ ਪੰਜਾਬ ਦੀਆਂ ਮਾਂਵਾ ਰੋਂਦੀਆਂ ਨੇ ਬਿਲਕੁਦੀਆਂ ਨੇ ਕਿ ਮਜੀਠੀਏ ਨੂੰ ਮੌਤ ਦੀ ਸਜ਼ਾ ਹੋਵੇ ਇੱਥੋਂ ਤੱਕ ਮੰਗ ਕਰ ਰਹੇ ਨੇ ਲੋਕ ਤਾਂ ਜਿਹੜੇ ਇਹ 도ਗਲੇ ਚੰਨੀ ਵਰਗੇ ਲੋਕ ਨੇ ਔਰ ਖੇਰੇ ਵਰਗੇ ਲੋਕ ਇਹਨਾਂ ਨੇ ਪੰਜਾਬ ਦਾ ਦਰਾਂ ਸਾਲ ਦੇ ਵਿੱਚ ਬੇੜਾ ਗੜ ਕੀਤਾ ਪਹਿਲਾ ਬਿਆਨ ਦੇ ਦਿੰਦੇ ਨੇ ਉਸ ਤੋਂ ਪਹਿਲਾਂ ਕਈ ਹਜ਼ਾਰ ਪਹਿਲਾਂ ਖੋਦੋ ਦੇ ਉੱਤੇ ਐਕਸ਼ਨ ਕਰਨ ਨੂੰ ਫਿਰਦੇ ਸੀ ਪਰਚੇ ਕਰਾਉਂਦੇ ਸੀ ਉਹਨੂੰ ਜੇਲ੍ਹ ਵਿੱਚ ਬਚਾਉਣ ਦੀਆਂ ਗੱਲਾਂ ਕਰਦੇ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਚੱਕ ਲਿਆ ਤਾਂ ਫੇਰ ਕਹਿੰਦੇ ਜੀ ਇਹ ਮਾੜੀ ਹੈ ਸਰਕਾਰ ਤੁਸੀਂ ਇਹ ਦੱਸੋ ਵੀ ਸਰਕਾਰ ਨੂੰ ਘੇਰਨ ਦੀ ਬਜਾਏ ਤੁਸੀਂ ਹੋਰ ਵੀ ਕੋਈ ਨੁਕਤਾ ਲੱਭ ਸਕਦੇ ਹੋ ਪਰ ਜਿਹੜੇ ਐਕਸ਼ਨ ਨੂੰ ਪੂਰਾ ਪੰਜਾਬ ਚਾਹੁੰਦਾ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਬਾਦਲ ਕੈਨੂੰ ਚੱਕੋ ਜਿਹਨੇ ਕਦੇ ਹੱਥ ਨਹੀਂ ਪਾਇਆ ਕਿਸੇ ਮੁੱਖ ਮੰਤਰੀ ਨੇ ਉਹ ਥੰਮ ਹਲਾ ਦਿੱਤੇ ਨੇ ਭਗਵੰਤ ਮਾਨ ਨੇ ਇਹਨਾਂ ਲੋਕਾਂ ਨੂੰ ਹੁਣ ਜਰਿਆ ਨਹੀਂ ਜਾਂਦਾ ਕਿ ਯਾਰ ਪੰਜਾਬ ਦੇ ਮੁੱਖ ਮੰਤਰੀ ਦੀ ਤਵਾਬਾ ਹੋ ਗਈ ਆ ਪੰਜਾਬ ਦੇ ਅੰਦਰ ਇਹ ਹੁਣ ਕਹੀ ਕਹਿੰਦਾ ਸੀ ਕਹਿੰਦਾ ਮੈਂ ਨੀਕਰ ਦੇ ਵਿੱਚ ਚੂਹੇ ਛੱਡ ਦੂੰਗਾ ਤੇ ਹੁਣ ਇਹਨੂੰ ਐ ਪਤਾ ਵੀ ਤੇਰੇ ਪਜਾਮੇ ਦੇ ਵਿੱਚ ਚੂਹੇ ਛੱਡੂ ਆ ਭਗਵੰਤ ਮਾਨ ਡਿਬਰੂਗੜ੍ਹ ਦੇ ਵਿੱਚ ਬੰਦ ਕਰੂਗਾ ਤੁਹਾਨੂੰ ਸਾਡੀ ਵੀ ਅਪੀਲ ਹੈ ਜਿਹੜੇ 도ਗਲੇ ਨੇਤੇ ਨੇ ਇਹਨਾਂ ਨੂੰ ਚੱਕ ਚੱਕ ਕੇ ਡਿਬਰੂਗੜ੍ਹ ਦੇ ਵਿੱਚ ਸੁੱਟੋ ਇਹ ਪੰਜਾਬ ਦੇ ਲੋਕਾਂ ਦਾ ਮਾਹੌਲ ਖਰਾਬ ਕਰਦੇ ਨੇ ਪੰਜਾਬ ਦੀ ਜਨਤਾ ਇਸ ਵਕਤ ਜੋ ਚਾਹੁੰਦੀ ਸੀ ਉਹੀ ਭਗਵੰਤ ਮਾਨ ਸਰਕਾਰ ਕਰ ਰਹੀ ਹੈ ਬਹੁਤ ਵੱਡੇ ਪੱਦਰ ਦੇ ਉੱਤੇ ਪੰਜਾਬ ਦੀ ਸਰਕਾਰ ਲੋਕਾਂ ਦਾ ਸਾਥ ਦੇਣ ਤੇ ਉਤਰਿਆ ਹੀ ਹੈ ਅਸੀਂ ਵੀ ਕਹਿੰਦੇ ਹਾਂ ਵੀ ਦਿੱਲੀ ਥੱਲੇ ਲਾ ਕੇ ਭਗਵੰਤ ਮਾਨ ਹਿਸਾਬ ਨਾ ਚੱਲਣ ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਨਾ ਫਿੱਟ ਕੀਤਾ ਜਾਂਦਾ ਪੰਜਾਬ ਦੇ ਅੰਦਰ ਕੀਤਾ ਜਾਂਦਾ ਇਹ ਵੀ ਗੱਲ ਸਿੱਧਾ ਕਿ ਪੰਜਾਬ ਦੇ ਲੋਕ ਭਾਈ ਅਰਵਿੰਦ ਕੇਜਰੀਵਾਲ ਨੂੰ ਨਹੀਂ ਚਾਹੁੰਦੇ ਪਰ ਜਿਹੜੀ ਸਰਕਾਰ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਹੈ ਯਾਨੀ ਸਿੱਧੇ ਤੌਰ ਤੇ ਕਹੀਏ ਅੱਜ ਭਗਵੰਤ ਮਾਨ ਸਾਹਿਬ ਸਹੀ ਲਾਈਨ ਤੇ ਚੱਲ ਰਹੇ ਨੇ ਇੰਨਾ ਲੋਕਾਂ ਤੋਂ ਨਜ਼ਰ ਆ ਜਾਂਦਾ ਹੁਣ ਸਾਡੀ ਅਪੀਲ ਹੈ ਜਿੰਨੇ ਵੀ ਦੋਗਲੇ ਨੇਤੇ ਨੇ ਇਹਨਾਂ ਨੂੰ ਚੱਕ ਚੱਕ ਕੇ ਡਿਬਰੂਗੜੀ ਦੀ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ ਕਿਉਂਕਿ ਨਹੀਂ ਤਾਂ ਇਹ ਪੰਜਾਬ ਦੀ ਜਿਹੜੀ ਸੱਤ ਹੈ ਇਹਦਾ ਵੀ ਮਾਹੌਲ ਖਰਾਬ ਹੁੰਦਾ ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਲੋਕਾਂ ਵਿੱਚ ਫੁੱਟ ਬਹੁਤ ਵੱਡੇ ਪੱਧਰ ਦੇ ਉੱਤੇ ਪਾਉਂਦੇ ਨੇ ਹੁਣ ਤੁਸੀਂ ਵੇਖੋ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਖਾਣ ਕਰਨ ਵਾਲਾ ਇੱਕ ਬਹੁਤ ਵੱਡਾ ਤਸਕਰ ਫਰਨਾ ਬਾਗਲ ਕੈਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਸੀ ਅੱਜ ਪੰਜਾਬ ਦੇ ਜੇਕਰ ਮੁੱਖ ਮੰਤਰੀ ਨੇ ਹੱਥ ਪਾ ਲਿਆ ਜਿਨ੍ਹਾਂ ਨੂੰ ਸਦੀਆਂ ਤੋਂ ਕੋਈ ਹਰਾ ਨਹੀਂ ਸਕਿਆ ਸੀ ਯਾਰ ਉਂਗਲੀ ਤੱਕ ਨਹੀਂ ਕਰਨ ਦੀ ਯੁਰਤ ਸੀ ਤਾਂ ਫੇਰ ਇਹ ਧੋਗਲੇ ਨੇਤੇ ਆ ਜਿਹੜੇ ਕਾਂਗਰਸ ਦੇ ਵਿੱਚ ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਦਰਾਂ ਸਾਲ ਦੇ ਵਿੱਚ ਗਰਕ ਕੀਤਾ ਇਹ ਗੱਲ ਸਿੱਧਾ ਕਿਉਂਕਿ ਇਹ ਲੋਕ ਇਹਨਾਂ ਦੇ ਨਾਲ ਮਿਲੇ ਹੋਏ ਨਹੀਂ ਇਹ ਬਾਦਲਾਂ ਦੇ ਕੌਲੀ ਚੱਟ ਨੇਤਾ ਨੇ ਐਸ ਕਰਕੇ ਉਹਨਾਂ ਦੀ ਸਪੋਰਟ ਕੀਤੀ ਜਦੋਂ ਲਗਿਆ ਤਾਂ ਉਹਦੇ ਪਿੱਛੇ हट ਗਿਆ ਕਹਿੰਦਾ ਮੈਨੂੰ ਤਾਂ ਇਹ ਲੱਗਿਆ ਵੀ ਪ੍ਰਗਟ ਚੱਕ ਲਿਆ ਤੁਸੀਂ ਸੁਣਿਆ ਵੀ ਇਹ ਮੁੱਖ ਮੰਤਰੀ ਸਾਹਿਬ ਕਹ ਰਹੇ ਸੀ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਆ ਜਿਹੜੀ ਵਾਰੀ ਹੈਗੀ ਹੈ ਉਹ ਉਹਨਾਂ ਦੇ ਜਿਗਰੀ ਯਾਰ ਚੰਨੀ ਦੀ ਹੈ ਕਿਉਂਕਿ ਚੰਨੀ ਨੇ ਪਹਿਲੇ ਵੀ ਬਿਆਨਬਾਜ਼ੀ ਕੀਤੀ ਸੀ ਕਿ ਇਹ ਕਿਆ ਸੀਗਾ ਕਿ ਜਿਹੜੀ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਕੀਤਾ ਹੈਗਾ ਵਿਕਰਮ ਸਿੰਘ ਮਜੀਠੀਆ ਤੇ ਇਸ ਤਰ੍ਹਾਂ ਸਰ ਗਲਤ ਹੈਗਾ ਵਾ ਇਹ ਨਹੀਂ ਸੀ ਹੋਣਾ ਚਾਹੀਦਾ ਪਰ ਜਦੋਂ ਉਸ ਐਕਸ਼ਨ ਦਾ ਰੱਦੇ ਅਮਲ ਵੇਖਿਆ ਤੇ ਫਿਰ ਨਾਲ ਹੀ ਵਾਪਸ ਪਲਟ ਗਿਆ ਔਰ ਕਿਹਾ ਕਿ ਸਭ ਤੋਂ ਪਹਿਲੇ ਐਕਸ਼ਨ ਤੇ ਅਸੀਂ ਕਰਨ ਵਾਲੇ ਸੀਗੇ ਅਸੀਂ ਇਸ ਦੇ ਹੱਕ ਦੇ ਵਿੱਚ ਹੈਗੇ ਇਸ ਦੇ ਖਿਲਾਫ ਨਹੀਂ ਹੈਗੇ ਪੰਜਾਬ ਦੇ ਵਿੱਚ ਅਗਰ ਨਸ਼ਿਆ 'ਚ ਲੈ ਸਭ ਤੋਂ ਪਹਿਲੇ ਆਵਾਜ਼ ਚੁੱਕੀ ਤੇ ਉਹਨਾਂ ਦੀ ਪਾਰਟੀ ਨੇ ਚੁੱਕੀ ਸੀਗੀ ਪਰ ਹੁਣ ਜਿਹੜੀ ਇੱਕ ਨਿੱਜੀ ਤੌਰ ਤੇ ਕੇਜਰੀਵਾਲ ਦੇ ਸੀਐਮ ਭਗਵੰਤ ਮਾਨ ਇੱਥੇ ਟਿੱਪਣੀ ਕੀਤੀ ਹੈ ਉਹ ਤੁਸੀਂ ਵੀਡੀਓ ਦੇ ਵਿੱਚ ਸੁਣੀ ਕਿ ਚੰਨੀ ਦਾ ਇਹ ਕਹਿਣਾ ਸੀਗਾ ਕਿ ਜਦੋਂ ਉਹਨਾਂ ਦੀ ਹਕੂਮਤ ਆਏਗੀ ਤੇ ਕੇਜਰੀਵਾਲ ਦੇ ਨਿੱਕਰ ਚੂਹੇ ਉਹ ਛੱਡਣਗੇ ਜਿਸ ਤੋਂ ਬਾਅਦ ਹੁਣ ਚੰਨੀ ਜੜਿਆ ਕਸੂਤਾ ਫਸ ਗਈ ਹੈ ਕਿਉਂਕਿ ਸੀਐਮ ਭਗਵੰਤ ਸਤਿਨਾਮ ਹੁਣ ਜਿਹੜਾ ਇੱਕ ਵੱਡਾ ਐਕਸ਼ਨ ਹੈ ਉਹ ਚੰਨੀ ਦੇ ਖਿਲਾਫ ਕਰਨ ਜਾ ਰਹੇ ਹੈਗੇ ਆ ਫਿਰ ਉਹ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਧਿਆਨ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼